ਸੰਘਰਸ਼ ਬਹੁਤ ਆ ਮੁੰਡਿਆਂ ਦਾ, ਨਵੇਂ ਮੁੰਡੇ ਐ, ਨਵੇਂ ਮੁੰਡੇ ਉੱਠ ਕੇ ਆਏ ਆ। ਇਧਰ ਪੁਰਾਣਾ ਗੁਰਮਾ ਵਾਲਾ ਭਾਊ ਹੈ, ਉਧਰ ਪੁਰਾਣਿਆਂ ਦੇ ਵਿੱਚੋਂ ਪਿੱਥੋਂ ਵਾਲਾ ਸ਼ੀਰਾ, ਸ਼ੀਰਾ ਪਿੱਥੋਂ ਵਾਲਾ 32 ਕਿਲੋ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਜਿਸ ਖਿਡਾਰੀ ਨੇ, ਤੇ ਅੱਜ ਆਲ ਓਪਨ ਦਾ ਸਟਾਰ ਹੈ, 50 ਮੋਟਰਸਾਈਕਲਾਂ ਦਾ ਜੇਤੂ ਹੈ। ਪਿੱਥੋਂ ਵਾਲੇ ਸ਼ੀਰੇ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ, ਜਿਹਨੇ 32 ਕਿਲੋ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਅਮਨ ਕੈਨੇਡਾ ਸਾਡਾ ਵੀਰ ਭੁੱਚੋ ਤੋਂ, ਉਹ ਵੀ ਇਹਨਾਂ ਮੈਚਾਂ ਦਾ ਲਾਈਵ ਆਨੰਦ ਮਾਣਦਾ ਹੈ, ਧੰਨਵਾਦ ਕਰਦੇ ਹਾਂ। ਸ਼ੁਰੂ ਕਰਵਾ ਦਿਓ ਜੀ। ਗੌਰੀ ਦਬੜੀ ਖਾਨੇ ਵਾਲੇ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਹਾਂਜੀ, ਗੌਰੀ ਦਬੜੀ ਖਾਨੇ ਦਾ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਹੈ ਪ੍ਰਬੰਧਕਾਂ ਵੱਲੋਂ ਕੀਤਾ ਜਾ ਰਿਹਾ ਹੈ, ਜਿਹਨੇ ਕੱਲ ਤੋਂ ਲੈ ਕੇ ਸਾਹ ਵੀ ਨਹੀਂ ਲਿਆ ਪਤੰਦਰ ਨੇ।
ਵਾਹ ਜੀ ਵਾਹ। ਜਲਾਲ ਵਾਲਾ ਸਾਡਾ ਵੀਰ ਰੁਪਿੰਦਰ ਸਿੰਘ ਸਿੱਧੂ ਦਾ ਵਿਸ਼ੇਸ਼ ਸਨਮਾਨ, ਜੋ ਪੰਜਾਬ ਦੀ ਬੁਲੰਦ ਆਵਾਜ਼ ਜੋ ਅੱਜ ਦਰਸ਼ਕਾਂ ਦੇ ਰੂਬਰੂ ਹੋਇਆ, ਵਧੀਆ ਸ਼ਬਦਾਵਲੀ, ਵਧੀਆ ਬੋਲਾਂ ਦੇ ਨਾਲ ਜੋ ਦਰਸ਼ਕਾਂ ਦੇ ਰੂਬਰੂ ਹੋਏ, ਇਸ ਵੀਰ ਦਾ ਵੀ ਵੱਡਾ ਮਾਣ ਸਨਮਾਨ ਸਮੂਹ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ। ਰੁਪਿੰਦਰ ਜਲਾਲ ਜੀ।
ਫਾਈਨਲ ਮੈਚ 51,000 ਤੇ 41,000 ਫਸਟ ਸੈਕਿੰਡ ਦੇ ਪ੍ਰਾਈਜ਼ ਹੈ। ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ ਹੈ ਗੁਰੂ ਕੇ ਲੰਗਰਾਂ ਦੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਆਪਣਾ ਸਨਮਾਨ ਲੈ ਕੇ ਜਾਣ। ਠੀਕ ਹੈ ਪਿੰਦਰ ਜੀ? ਹਾਂ। 51,000 ਪਹਿਲਾ ਪ੍ਰਾਈਜ਼ ਹੈ, 41,000 ਦੂਜਾ ਪ੍ਰਾਈਜ਼ ਹੈ। 11-11,000 ਰੁਪਇਆ ਸਰਦਾਰ ਮੇਜਰ ਸਿੰਘ ਜੀ ਪ੍ਰਧਾਨ, ਸਰਦਾਰ ਪ੍ਰਗਟ ਸਿੰਘ ਜੀ ਸੇਖੋਂ, ਉਹਨਾਂ ਵੱਲੋਂ ਕਹਿੰਦੇ ਬੈਸਟ ਨੂੰ ਦਿੱਤਾ ਜਾਣਾ ਹੈ। ਬੈਸਟ ਜੀ ਜ਼ਿੰਮੇਵਾਰੀ ਕਿਹਦੀ ਹੈ ਜੀ? ਬੈਸਟ ਕੌਣ ਕੱਢੂ? ਹੈਗਾ ਕੋਈ? ਹੈਗਾ ਜੀ, ਹੈਗਾ ਸੇਵਾ ਸਿੰਘ ਜੀ ਬਚਾਕੀ। ਮੂਵ ਸਪਰੇ ਭੇਜ ਦਿਓ ਜੀ, ਮੂਵ ਸਪਰੇ।
ਹਾਂਜੀ, ਫਾਈਨਲ ਮੈਚ ਸ਼ੁਰੂ ਹੋਣ ਲੱਗਿਆ। ਮੇਰੇ ਵੀਰ ਜਿਹੜੇ ਵਾਧੂ ਬੰਦੇ ਐ ਉਹ ਇੱਧਰ ਸਟੇਜ ਤੇ ਹੀ ਆ ਜਾਣ। ਇੱਥੇ ਕੁਰਸੀਆਂ ਤੇ ਬੈਠ ਕੇ ਬਾਹਲਾ ਕੁਝ ਦੀਂਦਾ ਇੱਥੋਂ।
ਮੈਂ ਬੋਲ ਦਿੰਦਾ ਜੀ, ਠੀਕ ਹੈ ਜੀ, ਠੀਕ ਹੈ, ਬਹੁਤ ਮਿਹਰਬਾਨੀ। ਜਿਹਨੇ ਕਿਸੇ ਨੇ ਫੋਟੋ ਲੈਣੀ ਆ ਉਹ ਆਕਾਸ਼ ਸਟੂਡੀਓ ਨਾਲ ਸੰਪਰਕ ਕਰ ਲੈਣ ਬਾਅਦ ਚੋਂ। ਕਰਾਓ ਜੀ ਮੈਚ ਸ਼ੁਰੂ।
ਫਾਈਨਲ ਮੈਚ ਅੱਜ ਦੇ ਦਿਨ ਦਾ
ਆ ਜਿਹੜੇ ਵਿੱਚ ਵਾਧੂ ਬੰਦੇ ਖੜੇ ਆ, ਕਿਰਪਾ ਕਰਕੇ ਉਰੇ ਆ ਜਾਓ।
ਦੀਨਾ ਸਾਹਿਬ ਦੇ 34ਵੇਂ ਜ਼ਫਰਨਾਮਾ ਕਬੱਡੀ ਟੂਰਨਾਮੈਂਟ ਦਾ ਫਾਈਨਲ ਮੈਚ। ਦੋਨੋਂ ਟੀਮਾਂ ਤੇ ਵਿਸ਼ਵਾਸ ਹੈ ਤੇ ਕਹਿੰਦੇ ਸਹੁੰ ਨਹੀਂ ਪਵਾ ਰਹੇ, ਗਰੰਟੀ ਹੈ ਆਪਣੀ ਜੀ। ਹਾਂ
ਰੁਪਿੰਦਰ, ਉਹ ਭਾਈ ਡਿਊਟੀ ਲਾ ਬੈਸਟ ਰੇਡਰ ਤੇ ਸਟਾਪਰ ਕੱਢਣ ਵਾਸਤੇ ਦੋ ਬੰਦਿਆਂ ਦੀ।
ਹਾਂਜੀ,
ਠੀਕ ਹੈ ਜੀ, ਮਿਹਰਬਾਨੀ।
ਧਨੌਲਾ ਪਹੁੰਚ ਚੁੱਕੀ ਹੈ ਜੀ ਸੜਕ ਵਾਲੀ ਸਾਈਡ ਤੇ। ਦੂਜੇ ਪਾਸੇ ਜੋ ਟੀਮ ਹੈ ਉਹ ਟੀਮ ਮੇਰੇ ਵੀਰੋ ਭੁੰਦੜ ਦੀ। ਭੁੰਦੜ ਤੇ ਧਨੌਲੇ ਦਾ ਦੀਨਾ ਸਾਹਿਬ ਦੇ 34ਵੇਂ ਕਬੱਡੀ ਟੂਰਨਾਮੈਂਟ ਦਾ ਫਾਈਨਲ ਮੈਚ ਜਿਹੜਾ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੈ। ਪਹਿਲੀ ਰੇਡ ਕਹਿੰਦੇ ਆਓ, ਪੁਆਇੰਟ ਇਸ ਵੇਲੇ ਰੇਡਰ ਦਾ ਹੈ। ਪੁਆਇੰਟ ਜੱਗੀ ਭੁੰਦੜ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ। ਟੱਚ ਕਿਹਨੂੰ ਲੱਗਿਆ ਸੀ? ਚੱਲ ਵੀ ਨੌਜਵਾਨਾਂ, ਕਾਲਿਆ ਧਨੌਲੇ ਵਾਲਿਆ, ਪਾ ਵੀ ਕਬੱਡੀ ਨੌਜਵਾਨਾਂ। ਇਹ ਸਾਲ ਕਹਿੰਦੇ ਵੇਖਦੇ ਆ ਵੀ ਕਿਹੜੀ ਕਲੱਬ ਵੱਲੋਂ ਖੇਡਦਾ ਹੈ। ਵੈਨਕੂਵਰ ਦੇ ਖੇਡ ਮੈਦਾਨਾਂ ਦੇ ਵਿੱਚ ਤੇ ਟੋਰਾਂਟੋ ਦੇ ਵਿੱਚ ਕਹਿੰਦੇ ਬਰੈਂਪਟਨ ਪੰਜਾਬੀ ਕਬੱਡੀ ਕਲੱਬ ਵੱਲੋਂ ਖੇਡੂਗਾ ਇਹ ਨੌਜਵਾਨ। ਕਾਲਾ ਧਨੌਲੇ ਵਾਲਾ ਸਟਾਰ ਹੈ ਕਬੱਡੀ ਦਾ, ਵਨ ਆਫ the best ਮੇਰੇ ਵੀਰੋ। ਸੋਹਣਾ ਲੱਗਦਾ ਖੇਡਦਾ ਕਬੱਡੀ ਦਾ ਹੀਰਾ, ਇਹ ਹੀਰੇ ਪੁੱਤ ਪੰਜਾਬ ਦੇ ਨੌਜਵਾਨ ਤਰਵਿੰਦਰ ਭੁੱਚੋ ਵਾਲਾ। ਆਓ ਚਖੇਪਲੀਆ ਰਾਜ ਲਹਿਰੇ ਗਾਗੇ ਦਾ ਏਰੀਆ, ਦੁਨੀਆ ਦਾ ਮੰਨਿਆ ਪਰਮੰਨਿਆ, ਜਿਹਨੂੰ ਸਕਾਰਪੀਓ ਗੱਡੀ ਦਿੱਤੀ ਕਹਿੰਦੇ ਐਬਸਫੋਰਡ ਵਾਲਿਆਂ ਨੇ। ਤੇ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ। ਪੁਆਇੰਟ ਮੇਰੇ ਵੀਰੋ ਨੌਜਵਾਨ ਤਲਵਿੰਦਰ ਭੁੱਚੋ ਵਾਲੇ ਨੇ ਆਪਣੀ ਟੀਮ ਦੇ ਲਈ ਜਾ ਜੁੜਿਆ। ਬਹੁਤ ਵਧੀਆ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਬਿੰਦਾ ਧਨੌਲੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਲੈ ਵੀ ਕੀਪਿਆ ਭੁੰਦੜ ਵਾਲਿਆ, ਲਾ ਜੱਫਾ ਪਿੱਥੋਂ ਵਾਲਿਆ, ਗੱਲਾਂ ਸਮੇਂ ਦੀਆਂ ਹੋਣਗੀਆਂ। ਇੱਕ ਪਾਸੇ ਕਹਿੰਦੇ ਨੌਜਵਾਨ ਕੀਪਾ ਭੁੰਦੜ ਵਾਲਾ, ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ ਸਮੇਂ ਦਾ, ਐਨ ਕਹਿੰਦੇ ਤੂਤੀ ਬੋਲਦੀ, ਜਿਵੇਂ ਪੰਜਾਬੀ ਦੇ ਵਿੱਚ ਆਖੀਏ ਠੇਠ ਪੰਜਾਬੀ ਦੇ ਵਿੱਚ ਵੀ ਕੀਪੇ ਭੁੰਦੜ ਵਾਲੇ ਦੀ ਤੂਤੀ ਬੋਲਦੀ ਹੈ। ਔਰ ਖੇਡ ਮੈਦਾਨ ਦੇ ਵਿੱਚ ਥੋੜਾ ਤੁਰ ਫਿਰ ਕੇ ਦੀ, ਥੋੜਾ ਤੁਰ ਫਿਰ ਕੇ ਮੇਲਾ ਵੇਖੀਏ। ਦੀਨਾ ਸਾਹਿਬ ਦੇ ਟੂਰਨਾਮੈਂਟ ਦੀਆਂ ਮੇਰੇ ਵੀਰੋ ਯਾਦਾਂ ਨੇ। kabaddi365.com ਆਪਣੇ ਕੈਮਰੇ ਦੀ ਅੱਖ ਦੇ ਵਿੱਚ ਬੰਦ ਕਰ ਰਿਹਾ ਹੈ। YouTube ਤੇ ਸਰਚ ਮਾਰਾਂਗੇ 2016 ਮੇਰੇ ਵੀਰੋ ਤੇ ਪਤਾ ਲੱਗ ਜਾਣਾ ਹੈ। ਹਾਂਜੀ ਵੀਰ ਜੀ, ਥੋੜਾ ਤੁਰ ਫਿਰ ਕੇ ਮੇਲਾ ਵੇਖੀਏ ਆਪਾਂ। ਲਓ ਇੱਕ ਪਾਸੇ ਨੌਜਵਾਨ ਗੁਰਜੀਤ ਕਬੂਤਰ ਤੇ ਦੂਜੇ ਪਾਸੇ ਜੱਗੀ ਭੁੰਦੜ ਹੈ। ਜੱਗੀ ਵੱਡੇ ਘਰ ਵਾਲਾ ਵੀ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੋਇਆ ਹੈ। ਆਓ ਥੋੜਾ ਤੁਰ ਫਿਰ ਕੇ, ਫੋਟੋ ਵਾਲਿਓ ਤੁਸੀਂ ਵੀ ਥੋੜਾ ਤੁਰ ਫਿਰ ਕੇ। ਔਰ ਫਾਈਨਲ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਜੱਗੀ ਭੁੰਦੜ ਅਪੀਲ ਕਰ ਰਿਹਾ ਵੀ ਨੌਜਵਾਨ ਖੁੱਲੀ ਚਪੇੜ ਨਹੀਂ ਮਾਰਨੀ, ਪਰ ਵੇਖਦਾ ਨੌਜਵਾਨ ਇਸ ਵੇਲੇ ਕਾਲਾ ਧਨੌਲੇ ਵਾਲਾ, ਧਨੌਲੇ ਵਾਲਾ ਮੁੰਡਾ ਪਾਉਂਦਾ ਕਬੱਡੀ, ਪਿੱਥੋਂ ਵਾਲਾ ਤਜਰਬੇਕਾਰ।
ਵਾਹ ਓਏ ਪਿੱਥੋਂ ਵਾਲੇ, ਮੈਂ ਕਿਹਾ ਸੀ ਨਾ ਵੀ ਤਜਰਬੇਕਾਰ ਹੈ ਤੇ ਵਾਕਈ ਤਜਰਬਾ ਜਿਹੜਾ ਕੰਮ ਕਰ ਗਿਆ ਹੈ। ਪਿੱਥੋਂ ਵਾਲੇ ਦਾ ਸਿਰੇ ਦਾ ਜੱਫਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਹੈ ਧਨੌਲੇ ਵਾਲੇ ਕਾਲੇ ਨੂੰ। ਪਰ ਅਗਲੀ ਰੇਡ ਇਹ ਹੈ ਨੌਜਵਾਨ ਤਲਵਿੰਦਰ ਸਿੰਘ ਭੁੱਚੋ ਵਾਲਾ ਮੇਰੇ ਵੀਰੋ, ਜਖੇਪਲ ਵਾਲਾ ਰਾਜ ਸਿੱਧੂ ਪਰਿਵਾਰ ਦਾ ਮੇਰੇ ਵੀਰੋ, ਸੰਤੇ ਬੰਤੇ ਪਹਿਲਵਾਨ ਦਾ ਪਿੰਡ ਹੈ, ਸੁਰਿੰਦਰ ਜਖੇਪਲ ਦਾ ਪਿੰਡ ਹੈ, ਰਾਜ ਜਖੇਪਲ ਉਸੇ ਪਿੰਡ ਦਾ ਪ੍ਰਸਿੱਧ। ਪਰ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ। ਬਹੁਤ ਵਧੀਆ ਮੁਕਾਬਲਾ, ਫਾਈਨਲ ਮੈਚ 51,000 ਤੇ 41,000 ਦਾ ਕਹਿੰਦੇ ਪ੍ਰਾਈਜ਼ ਜਿਹੜਾ ਦਿੱਤਾ ਜਾਣਾ ਹੈ ਸਾਡੇ ਪ੍ਰਬੰਧਕਾਂ ਵੱਲੋਂ। 11-11,000 ਬੈਸਟ ਦੇ ਲਈ ਸਰਦਾਰ ਪ੍ਰਗਟ ਸਿੰਘ ਜੀ ਸੇਖੋਂ ਰੇਡਰ ਨੂੰ ਦੇਣਗੇ 11,000, ਸਰਦਾਰ ਮੇਜਰ ਸਿੰਘ ਜੀ ਪ੍ਰਧਾਨ ਸਾਹਿਬ ਜਾਫੀ ਨੂੰ 11,000 ਦੇ ਨਾਲ ਸਨਮਾਨ ਦੇਣਗੇ। ਲਓ ਬਿੰਦਾ ਧਨੌਲੇ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ। ਗੌਰੀ ਤਵੜੀ ਖਾਨੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡਾ ਵੀਰ ਹੈ, ਸਾਡੀ ਖੇਡ ਕਬੱਡੀ ਦਾ ਵਧੀਆ ਬੁਲਾਰਾ ਹੈ। ਹਾਂਜੀ, ਕੀ ਹੋ ਗਿਆ ਪਿੱਛੇ? ਹਾਂ, ਕੋਈ ਗੱਲ ਨਹੀਂ। ਲਓ ਵਧੀਆ ਟਾਈਮ ਨਾਲ ਮਾਸਟਰ ਜੀ ਤੁਹਾਡਾ ਧੰਨਵਾਦ ਆ ਜਿਨ੍ਹਾਂ ਨੇ ਟਾਈਆਂ ਟਾਈਮ ਸਿਰ ਜਮਾ ਐਨ ਗਰਾਊਂਡ ਦੇ ਵਿੱਚ ਵੀ ਡਿਸਪਲਿਨ ਰਿਹਾ ਹੈ। ਔਰ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ ਜੱਫਾ ਗੁਰਜੀਤ ਕਬੂਤਰ ਦਾ, ਪਰ ਜੱਗੀ ਭੁੰਦੜ ਵਾਲਾ ਕਹਿੰਦੇ ਪੁਆਇੰਟ ਲੈ ਕੇ ਵਾਪਸ ਗਿਆ ਹੈ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਫਾਈਨਲ ਮੈਚ ਤੇ ਫਾਈਨਲ ਮੈਚ ਦੀ ਕਹਿੰਦੇ ਕਾਲੇ ਧਨੌਲੇ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਕਾਲਾ ਧਨੌਲੇ ਵਾਲਾ ਪਿੱਥੋਂ ਵਾਲੇ ਨੇ ਵੀ ਲਾ ਲਿਆ ਹੱਥਾਂ ਨੂੰ ਮੇਰੇ ਵੀਰੋ ਮਿੱਟੀ, ਪਰ ਵੇਖਦਾ ਵੀ 30 ਸੈਕਿੰਡ ਦੀ ਰੇਡ, ਕੁਝ ਸੈਕਿੰਡ ਬਾਕੀ ਹੈ, ਕੁਝ ਬੀਤ ਚੁੱਕੇ ਹੈ ਤੇ ਸ਼ੀਰੇ ਦੇ ਨਾਲ ਫਿਰ ਮੁਕਾਬਲਾ ਹੋ ਚੁੱਕਿਆ। ਕਾਲਾ ਹੱਸਦਾ ਹੈ ਵੀ ਸੀਨੀਅਰ ਪਲੇਅਰ ਹੈ ਨੌਜਵਾਨ ਪਿੱਥੋਂ ਵਾਲਾ ਸ਼ੀਰਾ, ਵੱਡਾ ਤਜਰਬਾ ਹੈ, ਪਰ ਵੇਖਦਾ ਇੱਕ ਪਾਸੇ ਚੜ੍ਹਦੀ ਵਰੇਸ, ਕਦੇ ਕਦੇ ਚੜ੍ਹਦੀ ਵਰੇਸ ਵੀ ਕੰਮ ਕਰ ਜਾਂਦੀ ਹੈ ਤੇ ਕਦੇ ਕਦੇ ਵੱਡੇ ਤਜਰਬੇ ਵੀ ਕੰਮ ਕਰ ਜਾਂਦੇ ਹੈ। ਤਲਵਿੰਦਰ ਭੁੱਚੋ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਬਿੰਦਾ ਹੈ ਜੀ, ਬਿੰਦਾ, ਬਿੰਦਾ ਧਨੌਲਾ ਹੈ। ਇਹ ਹੈ ਨੌਜਵਾਨ ਬਿੰਦਾ, ਇੱਕ ਭਿੰਦਾ ਵੀ ਖੜਾ ਹੈ, ਇਹ ਹੈ ਬਿੰਦਾ ਧਨੌਲੇ ਵਾਲਾ ਮੇਰੇ ਵੀਰੋ। ਲੈ ਵੀ ਸੇਵਕਾ ਹੈ, ਦਿਖਾ ਕਲੋਜ਼ ਕਰਕੇ ਥੋੜਾ ਜਿਹਾ ਐਕਸ਼ਨ ਪਿੱਥੋਂ ਵਾਲੇ ਦਾ। ਆਓ ਬੈਠੇ ਹੋਣਗੇ ਦਰਸ਼ਕ ਦੀ ਖੇਡ ਦੇ ਦੀਵਾਨੇ, ਘਰਾਂ ਦੇ ਵਿੱਚ ਬੈਠੇ ਆਨੰਦ ਮਾਣਦੇ ਹੋਣਗੇ ਵੀ ਅੱਜ ਹਾਂ ਜਿਹਦੇ ਸਵਾਦ ਆਇਆ ਜੱਫੇ ਦਾ ਇੱਕ ਗਹਿ ਗੱਟ ਵੀ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ। ਐਨ ਕਹਿੰਦੇ ਸਿਰੇ ਦਾ ਜੱਫਾ ਲਾਉਂਦਾ ਜਦੋਂ ਵੀ ਲਾਉਂਦਾ ਹੈ। ਪਿੱਥੋਂ ਵਾਲਾ ਸ਼ੀਰਾ ਅੜੀਏ ਬੜਾ ਸਟਾਪਰ ਭੈੜਾ, ਇੱਕ ਵਾਰੀ ਜੇ ਪੈ ਜੇ ਪਿੱਛੇ ਮੁੜਨਾ ਛੱਡਦਾ ਖਹਿੜਾ। ਸਮਾਂ ਸੀ ਪਿੱਥੋਂ ਵਾਲੇ ਦਾ ਵੀ, ਅੱਜ ਵੀ ਸਮਾਂ ਹੈ। ਆਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਤਲਵਿੰਦਰ ਭੁੱਚੋ ਵਾਲਾ ਨੌਜਵਾਨ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਹੈ ਆਪਣੀ ਟੀਮ ਦੇ ਲਈ। ਪ੍ਰਿੰਸੀਪਲ ਬੀਡੀ ਸ਼ਰਮਾ ਜੀ ਦਾ ਪਿੰਡ ਹੈ ਭੁੱਚੋ, ਲਾਲੇ ਤੁੰਗਵਾਲੀ ਵਾਲੇ ਨੇ ਚੰਡਿਆ ਇਸ ਨੌਜਵਾਨ ਖਿਡਾਰੀ ਨੂੰ। ਤੇ ਪੁਆਇੰਟ ਵੇਖਦਾ ਵੀ ਕਾਲਾ ਧਨੌਲੇ ਵਾਲਾ ਪ੍ਰਾਪਤ ਕਰੂ ਜਾਂ ਫਿਰ ਦੂਸਰੇ ਪਾਸੇ ਪਿੱਥੋਂ ਵਾਲਾ ਵੀ ਖੜਾ ਹੈ। ਸ਼ੀਰੇ ਦੇ ਦੋ ਜੱਫੇ ਹੋ ਗਏ ਨੇ ਤੇ ਵੇਖਦਾ ਵੀ 11,000 ਬੈਸਟ ਦੇ ਲਈ ਹੋਣਾ ਹੈ। ਆਓ ਕਾਲਾ ਤੇ ਸ਼ੀਰਾ, ਕਾਲਾ ਤੇ ਸ਼ੀਰਾ। ਪੁਆਇੰਟ ਧਨੌਲੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਵਧੀਆ ਕਬੱਡੀ ਹੋ ਰਹੀ ਹੈ ਮੇਰੇ ਵੀਰੋ, ਐਨ ਸਿਰੇ ਦੀ ਕਬੱਡੀ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ। ਵੇਖਦਾ ਵੀ ਨੌਜਵਾਨ ਗੁਰਜੀਤ ਸਿੰਘ ਕਬੂਤਰ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ, ਪਰ ਨਹੀਂ ਭਿੰਦਾ, ਇਹ ਧਨੌਲੇ ਵਾਲਾ ਭਿੰਦਾ, ਇਹ ਕਾਲੇ ਦਾ ਛੋਟਾ ਭਰਾ ਹੈ ਮੇਰੇ ਵੀਰੋ। ਕਾਲਾ ਜਿੱਥੇ ਬਤੌਰ ਧਾਵੀ ਵਧੀਆ ਖੇਡਦਾ ਹੈ ਤੇ ਭਿੰਦਾ ਧਨੌਲਾ ਕਹਿੰਦੇ ਬਤੌਰ ਜਾਫੀ ਬਹੁਤ ਵਧੀਆ ਖੇਡਦਾ ਹੈ। ਸਾਡੀ ਖੇਡ ਕਬੱਡੀ ਦੇ ਦੋ ਹੀਰੇ ਪੁੱਤ ਪੰਜਾਬ ਦੇ ਆਪਣਾ ਯੌਰ ਜਿਹੜਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਦਿਖਾਉਂਦੇ ਆ। ਲਓ ਬੱਬੂ ਤੇ ਦੂਜੇ ਪਾਸੇ ਕਾਲਾ ਧਨੌਲੇ ਵਾਲਾ ਮੇਰੇ ਵੀਰੋ। ਪੁਆਇੰਟ ਧਾਵੀ ਦਾ ਹੈ, ਪੁਆਇੰਟ ਕਾਲੇ ਧਨੌਲੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ, ਪੁਆਇੰਟ ਧਨੌਲੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਅੱਜ ਦੇ ਦਿਨ ਦਾ ਫਾਈਨਲ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਜਿਹੜੀ ਟੀਮ ਜਿੱਤੂ 51,000 ਦੀ ਹੱਕਦਾਰ ਹੋਵੇਗੀ, ਜਿਹੜੀ ਹਾਰ ਜਾਵੇਗੀ ਉਹ 41,000 ਦੀ ਹੱਕਦਾਰ ਹੋਵੇਗੀ। ਪੁਆਇੰਟ ਜਿਹੜਾ ਧਾਵੀ ਦਾ ਹੈ, ਪੁਆਇੰਟ ਇਸ ਵੇਲੇ ਤਲਵਿੰਦਰ ਭੁੱਚੋ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਚੱਲ ਵੀ ਬਿੰਦਿਆ ਪਾ ਵੀ ਕਬੱਡੀ ਨੌਜਵਾਨ ਹੈ, ਥੋੜਾ ਮੁੜ ਕੇ ਨੂੰ ਪੁੰਜਾ, ਭਾਵੇਂ ਠੰਡ ਹੈ ਮੇਰੇ ਵੀਰੋ, ਪਰ ਥੋੜੀ ਗਰਮੈਸ਼ ਹੋ ਜਾਂਦੀ ਹੈ, ਸਰੀਰ ਗਰਮ ਹੋ ਜਾਂਦਾ ਤੇ ਮੁੜਕਾ ਵੀ ਆ ਜਾਂਦਾ ਹੈ, ਪਸੀਨਾ ਆ ਜਾਂਦਾ ਇਹਨਾਂ ਖਿਡਾਰੀਆਂ ਨੂੰ। ਤੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਧਾਵੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਬਿੰਦੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਚੱਲ ਵੀ ਭੁੱਚੋ ਵਾਲਿਆ ਪਾ ਵੀ ਕਬੱਡੀ ਨੌਜਵਾਨ ਹੈ, ਤਲਵਿੰਦਰ ਭੁੱਚੋ ਵਾਲਾ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ, ਆਪਣੇ ਛੋਟੇ ਵੀਰ ਰੁਪਿੰਦਰ ਜਲਾਲ ਨੂੰ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਪੈਸ਼ਲ ਧੰਨਵਾਦ ਮਾਸਟਰ ਗੁਲਜ਼ਾਰ ਸਿੰਘ ਜੀ ਭਾਈ ਰੂਪਾ ਦਾ, ਮਹਾਨ ਕਬੱਡੀ ਖਿਡਾਰੀ ਆਪਣੇ ਸਮੇਂ ਦੇ ਜਿਹੜੀਆਂ ਸੇਵਾਵਾਂ ਨਿਭਾ ਰਹੇ ਹੈ। ਮੈਚ ਸਮਾਪਤ। ਫਾਸਟ ਭੁੰਦੜ, ਸੈਕੰਡ ਧਨੌਲਾ, ਧਨੌਲਾ 8, ਭੁੰਦੜ 11.5। ਬੈਸਟ ਜਾਫੀ, ਬੈਸਟ ਜਾਫੀ ਸ਼ੀਰਾ ਪਿੱਥੋਂ ਵਾਲਾ ਤੇ ਬੈਸਟ ਰੇਡਰ ਤਲਵਿੰਦਰ ਪੁੱਚੋ ਵਾਲਾ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ ਤੇ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਸਾਰੇ NRI ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਮੁਬਾਰਕਬਾਦ ਸਾਡੇ ਭਿੰਦਰ ਨੂੰ, ਸਾਰੇ ਸਾਥੀਆਂ ਨੂੰ, ਸਾਰੀ ਪ੍ਰਬੰਧਕੀ ਕਮੇਟੀ ਨੂੰ, ਮੇਜਰ ਸਿੰਘ ਜੀ ਪ੍ਰਧਾਨ, ਸਰਦਾਰ ਪ੍ਰਗਟ ਸਿੰਘ ਜੀ ਸੇਖੋਂ, ਮਾਸਟਰ ਸਰਦਾਰ ਗੁਲਜ਼ਾਰ ਸਿੰਘ ਜੀ, ਸਾਰੀ ਕਲੱਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਮਾਈਕ ਲੈ ਲਿਓ ਨਿਮਰਾ। ਆਕਾਸ਼ ਸਟੂਡੀਓ ਤੋਂ ਤੁਸੀਂ ਜਿਹੜੀਆਂ ਫੋਟੋਆਂ ਲੈ ਸਕਦੇ ਹੋ, ਠੀਕ ਹੈ ਜੀ। ਆਕਾਸ਼ ਲਾਈਟਾਂ ਵਾਲਿਆ ਬਾਕੀ ਚਾਹੇ ਬੁਝਾ ਦੀ, ਪਰ ਸਟੇਜ ਵਾਲੀਆਂ ਜਿਹੜੀਆਂ ਤਿੰਨ ਚਾਰ ਪੋਲ ਐ, ਇਹ ਨਾ ਬੰਦ ਕਰੀ। First Bhundar, second Dhanaula, best raider Talwinder Bhucho, best stopper Shira Pitho. 11-11 ਹਜ਼ਾਰ ਰੁਪਏ ਜਿਹੜਾ ਬੈਸਟ ਦੇ ਲਈ ਆਇਆ।
ਬਈ ਮੂਰਤ ਵਾਲਾ ਆ ਜੇ ਸਾਹਮਣੇ ਕਰਾਂ।